ਮਾਨਯੋਗ ਐਸ.ਪੀ ਸਾਹਿਬ ਜਲੰਧਰ ਵਿਧਾਤੀ ਸਰਦਾਰ ਰਵਿੰਦਰ ਸਿੰਘ ਬਿਰਕ ਤੇ ਡੀ.ਐਸ.ਪੀ ਫਲੌਰ ਸ਼੍ਰੀ ਭਰਤ ਮਸ਼ੀਜ ਉਹਨਾਂ ਦੀ ਦੇਖਰੇਖ ਹੈ ਜਿਹੜੀਆਂ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਸੀ ਕਿ ਰੁੜਕਾ ਕਲਾ ਜਿਹੜਾ ਹੈਗਾ ਆ ਉੱਥੇ ਸ਼ਰਾਬ ਦਾ ਜਿਹੜਾ ਧੰਦਾ ਚੱਲ ਰਿਹਾ ਔਰ ਸ਼ਰਾਬ ਘਰੇ ਕੱਢ ਕੇ ਗਿਰੀਲੀ ਸ਼ਰਾਬ ਤੇ ਜਿਹੜੇ ਉਹ ਕਾਕਾਂ ਨੂੰ ਵੇਚਦੇ ਨੇ ਇਹ ਕਾਫੀ ਦਿਨਾਂ ਤੋਂ ਇਹਦੇ ਸਬੰਧੇ ਵਿੱਚ ਇਨਫੋਰਮੇਸ਼ਨ ਇਕੱਠੀ ਕਰੇ ਸੀਗੀ ਰਾਤੀ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਅੱਜ ਇਹਨਾਂ ਨੇ ਇੱਕ ਵੱਡਾ ਪਤੀਲਾ ਟਾਈਪ ਕੜਾਹਾ ਟਾਈਪ ਜਿਹੜਾ ਇੱਕ ਡਿਸਟਿਲਰੀ ਜਿਹੜੀ ਲਾਈ ਹੋਈ ਆ ਔਰ ਭਾਰੀ ਮਕਦਾਰ ਦੇ ਵਿੱਚ ਸ਼ਰਾਬ ਜਿਹੜੇ ਕੱਢ ਰਹੇ ਆ ਔਰ ਲਾਣ ਵੀ ਕਾਫੀ ਜ਼ਿਆਦਾ ਉੱਥੇ ਬਰਾਮੜੇ ਦੱਬੇ ਹੋਏ ਨੇ ਉਹਨਾਂ ਵਿੱਚ ਲਾਣ ਵੀ ਤੁਹਾਨੂੰ ਕਾਫੀ ਜ਼ਿਆਦਾ ਮਕਦਾਰ ਚ ਜਿਹੜੀ ਮਿਲ ਸਕਦੀ ਆ ਜੋ ਅਸੀਂ ਉਸ ਆਧਾਰ ਤੇ ਜਿਹੜਾ ਉੱਥੇ ਜਾ ਕੇ ਰਿਪੋਰਟ ਕੀਤਾ ਆ ਜਦੋਂ ਅਸੀਂ ਗਏ ਤੇ ਜਾ ਕੇ ਵਾਕਿਆ ਜਿਹੜੀ ਉਹ ਭੱਟੀ ਚੱਲ ਰਹੀ ਸੀਗੀ ਔਰ ਸ਼ਰਾਬ ਜਿਹੜਾ ਕੱਢ ਰਿਆ ਸੀਗਾ ਸੁਖਦੇਵ ਸਿੰਘ ਪੁੱਤਰ ਪੂਰਨ ਸਿੰਘ ਨਾਲ ਉਹਦਾ ਇੱਕ ਭయ్యా ਸੀਗਾ ਪ੍ਰਵਾਸੀ ਮਜ਼ਦੂਰ ਨੱਥੂ ਵਸੀ ਬਿਹਾਰ ਉਹ ਕਾਫੀ ਦੇਪ ਤੋਂ ਉਹਨਾਂ ਦੇ ਨਾਲ ਹੀ ਰਹਿੰਦਾ ਉੱਥੇ ਔਰ ਇਹਦੇ ਵਿੱਚ ਸਾਨੂੰ ਜਿਹੜਾ ਹੈਗਾ ਇੱਕ ਤਾਂ ਪੱਟੀ ਚਲਦੀ ਮਿਲੀ ਰਹੀ ਹੈ ਦੂਜਾ ਸਾਨੂੰ ਚਾਰ ਡਰਮ ਜਿਹੜੇ ਦੱਬੇ ਹੋਏ ਸੀਗੇ ਜ਼ਮੀਨ ਦੇ ਵਿੱਚ ਉੱਥੇ ਜਿਹੜਾ ਪਲਸਰ ਕੀਤਾ ਹੋਇਆ ਸੀ ਜਦੋਂ ਕੋਈ ਪਤਾ ਨਹੀਂ ਲੱਗਦਾ ਕਿ ਥੱਲੇ ਡਰਮ ਦੱਬੇ ਹੋਏ ਨੇ ਉਹ ਅਸੀਂ ਉੱਤੋਂ ਜਦੋਂ ਤੋੜਿਆ ਤੇ ਥੱਲੇ ਸਾਨੂੰ ਜਿਹੜੇ ਉਹ ਡਰਮ ਜਿਹੜੇ ਭਰੇ ਲਾਣ ਦੇ ਜਿਹੜੇ ਉਹ ਬਰੰਬ ਹੋਏ ਨੇ ਜਿਸ ਸੰਬੰਧੀ ਅਸੀਂ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਇਹ ਪੀੜਾ ਇਹਦੇ ਵਿੱਚੋਂ ਹੈਗਾ ਉਹ ਭੱਜਣ ਦੇ ਵਿੱਚ ਭਦਰ ਸਿੰਘ ਜਿਹੜਾ ਕਾਮਯਾਬ ਹੋ ਗਿਆ ਫਿਰਦੇ ਵਿੱਚ ਤੇ ਇੱਕ ਆ ਪਹਿਲਾਂ ਵੀ ਇਹਨੂੰ ਇੱਕ ਦੋ ਵਾਰ ਹੀ ਫੜਿਆ ਸੀਗਾ ਪਰ ਇਹ ਧੰਦਾ ਕਰੋਂ ਹਰਦੇ ਨਹੀਂ ਗਏ ਕਿ ਕਾਫੀ ਵਾਰ ਇਹਨਾਂ ਦੇ ਮੁਕਦਮੇ ਦਰਜ ਨੇ ਤਕਰੀਬਨ 6 ਮੁਕਦਮੇ ਇੱਕ ਦਰਜ ਆ ਤੇ ਸੁਖਦੇਵ ਸਿੰਘ ਦੇ ਭਦਰ ਸਿੰਘ ਦੇ ਤਿੰਨ ਕਰਨੇ ਦਰਜ ਨੇ ਸਾਰੇ ਐਕਸਾਈਡ ਦੇ ਹੀ ਆ ਸ਼ਰਾਬ ਦੇ ਜੀ ਇਹ ਸਾਰੇ ਐਕਸਾਈਡ ਦੇ ਹੀ ਆ ਟੋਟਲ ਮੁਕਦਮੇ ਜਿਹੜੇ ਐਕਸਾਈਡ ਦੇ ਹੀ ਆ ਜਿਹੜੇ ਇਹ ਪਿਛਲੇ ਦਿਨਾਂ ਦੇ ਵਿੱਚ ਵੀ ਖੜੇ ਸੀ ਇਹ ਉਹੀ ਹੋਈ ਹੈ ਪਰ ਪਰਿਵਾਰ ਹੈ ਜਾਂ ਇਹ ਹੋਰ ਹੈ ਜੀ ਉਏ ਜਿਹੜਾ ਪਹਿਲੋਂ ਫੜਿਆ ਸੀਗਾ ਉਹ ਆਪਾਂ ਫੜਿਆ ਸੀਗਾ ਬਹਾਦਰ ਸਿੰਘ ਇਹ ਉਹਦਾ ਸਾਕਾ ਭਰਾ ਬਹਾਦਰ ਸਿੰਘ ਦਾ ਇਹ ਉਹਦੇ ਕੋਲੋਂ ਹੁਣ ਬਰਾਮਦੀ ਹੋਈ ਸਾਰੀ ਜਿਹੜੀ ਆ ਉਹਦੇ ਕੋਲੋਂ ਵੀ ਇੰਨਾ ਹੀ ਸਮਾਨ ਉਹ ਕੋਲੋਂ ਬਰਾਮਦ ਹੋਇਆ ਸੀ ਕਾਫੀ ਬੁਨਾਬ ਉਹ ਹੁਣ ਫੇਰ ਉਹ ਫਰਾਰੇ ਹਾਂਜੀ ਉਹ ਭੱਜਿਆ ਹੋਇਆ ਜੀ ਇਹ ਬੇਲ ਤੇ ਆਏ ਹੋਏ ਸੀਗੇ ਪਹਿਲਾਂ ਜਦੋਂ ਹਾਂ ਇਹ ਇਹ ਪਹਿਲੋਂ ਬੇਲ ਦੇ ਉੱਤੇ ਆਏ ਸੀਗੇ ਕਿੰਨੇ ਕੁ ਬਰਾਮਦ ਇਹ ਕਿੰਨੇ ਇਹਨਾਂ ਕੋਲੋਂ ਸਾਨੂੰ ਜਿਹੜੀ ਹੈਗੀ ਆ 10000 ਲੀਟਰ ਜਿਹੜੀ ਆ ਉਹ ਲਾੜ ਬਰਾਮਦ ਹੋਈ ਆ ਤੇ ਸੋ ਲੀਟਰ ਜਿਹੜੀ ਉਹ ਸ਼ਰਾਬ ਬਰਾਮਦ ਹੋਈ ਆ ਜਿਹਦਾ ਕੋਣ ਤੇ ਜਿਹੜੀ ਇਹਨਾਂ ਪੱਟੀ ਲਾਈ ਹੋਈ ਸੀ ਉਹ ਇੱਕ ਡਸਟਲਵੀ ਟਾਈਪ ਪੱਟੀ ਸੀ ਕੋਈ ਛੋਟੀ ਪੱਟੀ ਨਹੀਂ ਹੈਗੀ ਜਾਂ ਜਿਹਦਾ ਆਪਾਂ ਘੜਾਲ ਪਾ ਕੇ ਲਾਉਨੇ ਜਾਂ ਛੋਟੇ ਭੰਡੇ ਵਾਲੀ ਇਹ 50 ਮਤਲਬ ਕਿ ਕਾਫੀ ਵੱਡਾ ਜਿਹੜਾ ਹੈਗਾ ਪਤੀਲਾ ਇਹ ਮੇਰੇ ਖਾ ਪੰਜ ਖੰਜਾਰ ਲੀਟਰ ਇਹਦੇ ਵਿੱਚ ਸ਼ਰਾਬ ਜਿਹੜੀ ਆ ਇੱਕ ਟਾਈਮ ਜਿਹੜੀ ਲਾਨ ਪੈ ਜਾਂਦੀ ਆ ਉਤ ਸ਼ਰਾਬ ਨਿਕਲਦੀ ਆ